ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਬੜਾ ਸੋਹਣਾ ਸੁੱਖਾ, ਥਣ ਲੱਗੇ ਹੋਏ ਚਾਰ। ਲਓ ਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਠੀਕਰੀਵਾਲ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਜੀ ਕੋਲ ਦੋ ਗਾਵਾਂ ਵਿਕਾਊ ਆ ਭਰਾ, ਇੱਕ ਗੱਭਣ ਆ ਤੇ ਇੱਕ ਸੂਈ ਵੀ ਆ ਤਾਜੀ। ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਜ਼ਿਮੀਂਦਾਰ ਭਰਾ ਵੱਧ ਜਾਣਕਾਰੀ ਲੈਣੇ ਆਪਾਂ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਨਾਮ ਲਪਿੰਦਰ ਸਿੰਘ ਜੀ।
ਪਿੰਡ?
ਪਿੰਡ ਠੀਕਰੀਵਾਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਆ।
ਹਾਂਜੀ।
ਵੈੜ ਦੀ ਜਾਣਕਾਰੀ ਜੀ ਪਹਿਲੀ ਦੀ ਆਪਣੀ।
ਇਹ ਜੀ ਆਪਣੀ ਤੀਜੇ ਸੂਏ ਸੂਣ ਵਾਲੀ ਹੈ ਜੀ।
ਹਾਂਜੀ।
ਹਾਂਜੀ, ਤੇ ਸੋਲਾਂ ਲੀਟਰ ਦੁੱਧ ਆ।
ਹਾਂਜੀ।
ਨਾਰਮਲ ਸੇਵਾ ਤੇ।
ਠੀਕ ਆ।
ਹਾਂਜੀ।
ਪਿਛਲੇ ਸੂਏ ਸੋਲਾਂ ਲੀਟਰ ਤੇ?
ਹਾਂਜੀ, ਪਿਛਲੇ ਸੂਏ ਸੋਲਾਂ ਲੀਟਰ ਦਿੱਤਾ ਸੀਗਾ।
ਘਰ ਦੀ ਬੱਸੀ ਆਪਣੀ?
ਘਰ ਦੀ ਜੀ, ਘਰ ਦੀ।
ਠੀਕ ਆ। ਲਓ ਜੀ।
ਹਾਂਜੀ। ਤੋਰੀਏ ਜੀ।
ਕਿੰਨੇ ਕੁ ਦਿਨ ਬਾਕੀ ਹੈ ਜੀ ਸੂਣ ਦੇ?
ਇਹ ਜੀ ਪੰਜ ਸੱਤ ਦਿਨ ਲੈ ਜੂ ਜੀ।
ਪੰਜ ਚਾਰ ਦਿਨ ਲੈ ਜੀ। ਠੀਕ ਆ।
ਹਾਂਜੀ।
ਤੋਰ ਦੋ ਜੀ।
ਤੋਰੀ।
ਲੋ ਭਰਾ, ਘਰੇਲੂ ਵੈੜ ਤੇ ਲੇਵਾ ਮਗਰ ਨੂੰ ਆ ਕਰਮਾਂ ਵਾਲੀ ਦਾ, ਤੁਹਾਨੂੰ ਤੋਰਾ ਵੀ ਦਿਖਾਉਣੇ ਆ, ਪੂਰੇ ਦਿਖਾ ਦੇ। ਲਓ ਜੀ, ਜ਼ਿਮੀਂਦਾਰ ਭਰਾ। ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਕੱਦ ਬੜਾ ਸੋਹਣਾ ਸੁੱਖਾ, ਥਣ ਲੱਗੇ ਹੋਏ ਚਾਰ। ਲਓ ਜੀ। ਵੀਰੇ ਬਚੀ ਜੀ ਆ ਦੁੱਧ ਤਾਂ ਨਹੀਂ ਉਹਦੇ ਵਿੱਚ?
ਨਹੀਂ ਜੀ, ਇਹਨਾਂ 'ਚ ਨਹੀਂ ਆਉਂਦੇ।
ਠੀਕ ਆ, ਇਹਨਾਂ 'ਚ ਨਹੀਂ ਆਉਂਦਾ ਭਰਾ ਦੁੱਧ।
ਹਾਂਜੀ।
ਠੀਕ ਹੈ ਨਾ, ਹਲ ਤਾਂ ਲੇਵਾ ਲੂਵਾ ਕਰਮ ਵਾਲੇ ਬਣਾਊ।
ਹਾਂਜੀ, ਘਰੇ ਰੱਖਣ ਵਾਲੀ ਗਾਈ ਹੈ ਜੀ।
ਠੀਕ ਆ।
ਹਾਂਜੀ।
ਲਓ ਜੀ।
ਤੇ
ਠੀਕ ਹੈ ਜੀ। ਰੇਟ ਭਰਾ ਦਾ?
ਰੇਟ ਦਾ ਜੀ ਫੋਨ ਤੇ ਕਰਾਂਗੇ ਜੀ।
ਰੇਟ ਫੋਨ ਤੇ ਜਾਇਜ਼ ਹੋਊਗਾ?
ਹਾਂਜੀ ਹਾਂਜੀ, ਜਾਇਜ਼ ਜੀ ਰੇਟ।
ਹਾਂ, ਦੋ ਨੰਬਰ ਬਾਈ।
ਦੋ ਨੰਬਰ ਜੀ, ਇਹ ਤੀਜੇ ਸੂਏ ਸੂਈ ਹੋਈ ਆ ਤੇ ਮਗਰ ਬੱਚਾ ਹੀ ਇਹਦੇ।
ਹਾਂ।
ਇਹ ਚੌਦਾਂ ਲੀਟਰ ਤਿਆਰ ਹੈ ਦੁੱਧ ਜੀ ਇਹਦੇ ਥੱਲੇ।
ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹਫ਼ਤਾ ਹੋ ਗਿਆ ਜੀ।
ਹਫ਼ਤਾ ਹੋ ਗਿਆ।
ਹਾਂਜੀ।
ਠੀਕ ਆ।
ਹਾਂਜੀ।
ਦੁੱਧ ਦੋ ਡੰਗ ਚੋ ਕੇ ਲੈ ਜੀ ਦੁੱਧ?
ਹਾਂਜੀ, ਦੋ ਡੰਗ ਚੋ ਕੇ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਆ ਜੀ, ਤੋਰ ਦੋ ਭਰਾ।
ਤੋਰ ਦੇ।
ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ, ਤੋਰ ਦੋ ਭਰਾ ਲੰਮੀ ਮੜੀ। ਲਓ ਜੀ, ਦੋ ਡੰਗ ਚੋ ਕੇ ਬਾਈ ਕਹਿੰਦਾ ਤਸੱਲੀ ਕਰਕੇ ਲੈ ਜਾ ਸਕਦੇ ਭਰਾ। ਲਓ ਜੀ, ਕੱਦ ਬਾਈ ਸੁੱਕਣਾ ਸੋਹਣਾ ਕਰਮਾਂ ਵਾਲੀ ਦਾ।
ਹਾਂਜੀ।
ਲਓ ਜੀ, ਬੰਦ ਜੀ, ਬੰਦ।
ਲੋ।
ਲਓ ਜੀ, ਥਣ ਥਣ ਚੈੱਕ ਕਰ ਸਕਦੇ ਭਰਾ।
ਹਾਂਜੀ। ਸੀਲ ਆਈ ਪੂਰੀ ਗਾਈ।
ਠੀਕ ਆ, ਪੂਰੀ ਠੰਡੀ ਸੀ ਨਾ?
ਹਾਂਜੀ, ਪੂਰੀ ਠੰਡੀ ਸੀਲ ਆਈ।
ਤੇ ਰੇਟ ਭਰਾ ਦਾ ਜਾਇਜ਼ ਆ?
ਰੇਟ ਜੀ ਇਹਨਾਂ ਦਾ ਫੋਨ ਤੇ ਹੀ ਹੋਊਗਾ ਜੀ।
ਦੋਨਾਂ ਦਾ ਫੋਨ ਤੇ ਹੋਊਗਾ।
ਦੋਨਾਂ ਤੇ ਫੋਨ ਤੇ। ਹਾਂਜੀ ਹਾਂਜੀ
ਠੀਕ ਆ ਜੀ। ਲਓ ਭਰਾ, ਵੀਡੀਓ ਨੂੰ ਸ਼ੇਅਰ, ਕਮੈਂਟ, ਠੀਕ ਹੈ ਜੀ, ਲਾਈਕ ਭਰਾ ਬਣ ਕੇ ਕਰ ਦਿਆ ਕਰੋ।
ਹਾਂਜੀ।
ਠੀਕ ਹੈ ਜੀ। ਵੀਡੀਓ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ। ਠੀਕ ਹੈ ਜੀ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.